ਲੋ ਬਾਈ, ਸੁਬਾਹ ਦਾ ਟਾਈਮ ਹੈ, ਆਪਾਂ ਆਪਣੇ ਖੇਤ 'ਚ ਘੁੰਮ ਰਹੇ ਆ ਤੇ ਉਹ ਦੇਖੋ ਬਾਈ, ਸਾਰਾ ਸਾਲ ਖਾਧਾ ਧਨੀਆ ਤੇ ਉਹਦੇ ਬਾਅਦ ਗਿਆ ਹੁਣ ਪੱਕ, ਤੇ ਇਹਦੇ ਉੱਪਰ ਵਾਲਾ ਬੀਜ ਵੀ ਦੇਖ ਲਓ ਕੰਮ ਆਉਣਾ। ਹਾਂ ਲਓ, ਬਾਕੀ ਖੇਤ ਬਾਤ ਤਾਂ ਬਾਈ ਇਹੀ ਇਹੀ ਜਗ੍ਹਾ ਛੱਡਤੀ ਤੀ ਇੰਨੀ ਕੁ। ਦੇਖ ਲਓ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ, ਦੂਰ ਤੱਕ ਮਹਿਕਾਂ ਮਾਰਦਾ। ਹਾਂ ਦੇਖੋ, ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਆ ਲਓ, ਇੱਕ ਨਾ ਬਈ ਇਹ ਹਲੇ ਕੱਚਾ ਥੋੜ੍ਹਾ ਜਿਹਾ, ਤਾਂ ਨਹੀਂ ਤੋੜ ਰਹੇ। ਆ ਦੇਖੋ, ਇੱਕ ਨਾ ਬਾਈ ਇਹਦਾ ਬੀਜ ਬਣਨਾ ਸਾਰੇ ਦਾ। ਬਾਕੀ ਪਾਪਾ ਜੀ ਲੱਗੇ ਵੇ ਇੱਧਰ। ਮਿਲੋ ਜੀ।
ਸ਼ਿਕਾਰ ਜੀ।
ਹਾਂ ਜੀ, ਲੱਗੇ ਬੀਜ ਉਹ ਕਰਨ ਸਾਲ ਭਰ।
ਹਾਂ, ਜਿਹੜਾ ਪੱਕਾ ਪੱਕਾ ਵੱਢ ਲੈਣਾ ਸੀ,
ਹਾਂ,
ਜਿਹੜਾ ਕੱਚਾ ਹੋਰ ਦਸ ਦਿਨ ਤੱਕ ਹੋ ਜਾਣਾ, ਪੰਜ ਸੱਤ ਦਿਨ ਤੱਕ।
ਪੰਜ ਸੱਤ ਦਿਨ ਤੱਕ ਹੀ ਹੋਊਗਾ ਹਲੇ, ਹਨਾ?
ਹਾਂ ਹਾਂ, ਪੰਜ ਸੱਤ ਦਿਨ ਤੱਕ ਹੋਣਾ।
ਹੂੰ, ਚਲੋ।
ਇੱਧਰ ਆ ਜਾ ਪਾਲਕ ਦੀ ਵੀ
ਹੈਂ, ਪਾਲਕ ਤਾਂ ਆਪਾਂ ਨੇ ਰੱਖਣੀ ਨਹੀਂ ਹੈਗੀ। ਪਾਲਕ ਦੀ ਤਾਂ ਦਸ ਰੁਪਏ ਦੀ ਪੁੜੀ ਹੁੰਦੀ ਹੈ, ਇਹ ਤਾਂ ਉਹ ਹੋ ਜਾਂਦਾ, ਬੀਜ ਨਹੀਂ ਕਾਮਯਾਬ ਨਹੀਂ ਹੈਗਾ ਇਹਦਾ ਬੀਜ। ਨਾਲੇ ਹੈ ਪਾਲਕ ਵੀ ਖਾਸੀ ਹੈ ਹਨਾ।
ਜਿੰਨੀ ਮਰਜ਼ੀ ਮਤਲਬ
ਦਾਤੀ ਲਿਆਉਣੀ ਤੀ, ਹੱਥ 'ਚ ਨਾ ਮਰਾ ਲਿਓ ਇਹਦੀ ਛਿੱਲਤ ਜੀ। ਬੈਕ ਬੂਜਾ ਤੋੜ ਲਓ। ਬਾਕੀ ਬਾਈ ਹਲੇ ਵਿੱਚ ਆ ਵਿੱਚੇ ਵਿੱਚ ਫੁੱਲ ਆਈ ਜਾਂਦਾ ਹਲੇ, ਹਨਾ ਜੀ?
ਜਿਹੜੇ ਨਰਮ ਤੇ ਬਾਅਦ ਚ ਤੋੜ ਹੋ ਨਾ।
ਹੂੰ ਹੂੰ, ਲੇਟ ਵਾਲਾ। ਆ ਦੇਖੋ, ਕਹਿੰਦਾ ਇੱਕ ਨਾ ਫਲ ਪੈ ਕੇ ਬੂਟਾ ਝੁਕ ਜਾਂਦਾ, ਉਹ ਕੰਮ ਹੋਇਆ ਬਾਈ। ਉੱਪਰ ਤਾਂ ਧਨੀਆ ਐਨ ਪੂਰਾ ਝੁਕ ਗਿਆ, ਵਜਨ ਹੈ ਨਾ। ਹੂੰ ਹੂੰ, ਇੱਕ ਨਾ ਬਾਈ ਧਨੀਆ ਦੀ ਖੇਤੀ ਵੀ ਜਿੱਥੇ ਹੁੰਦੀ ਹੈ। ਇਹ ਅੱਛਾ, ਹਾਂ ਜੀ, ਦੇਖੋ, ਚੱਲ ਲਓ, ਆਹ ਦੇਖੋ, ਵਿੱਚੇ ਵਿੱਚ ਫੁੱਲ ਆ ਰਿਹਾ ਹਲੇ। ਫੁੱਲ ਪਰ ਵੀ ਬਾਈ ਬਰੀਕ ਬਰੀਕ ਮੱਖੀਆਂ ਜਿਹੀਆਂ ਬੈਠੀਆਂ ਖਾਣ ਨੂੰ। ਆਹ ਦੇਖੋ, ਆਹ ਹੈ ਐਨ ਬਾਈ ਧਨੀਆ ਇੱਧਰ ਤਿਆਰ ਆ। ਇਹ ਆਹ ਦੇਖੋ, ਇੱਕਣਾ ਇਹਨੇ ਪੱਕ ਜਾਣਾ, ਪੱਕ ਕੇ ਇਹੋ ਜਿਹਾ ਬਣ ਜਾਣਾ ਵੀਰੋ। ਇਹ ਆਹ ਦੇਖੋ, ਆਹ ਭੁਰਨ ਖਾਤਰ ਪੂਰਾ ਤਿਆਰ ਆ ਜੀ, ਜਿਹੜਾ ਆਪਾਂ ਸਬਜ਼ੀ 'ਚ ਪਾਉਂਦੇ ਆ ਧਨੀਆ ਪਾਊਡਰ। ਚਲੋ, ਬਾਕੀ ਚੱਲ ਰਿਹਾ ਕੰਮ।
ਲੋ ਵੀ ਉਧਰ ਪਾਪਾ ਜੀ ਕੋਲ ਤੇ ਆ ਕੇ ਸੁਬਾਹ ਸੁਬਾਹ ਬਾਈ ਖੇਤਾਂ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ। ਉਧਰ ਬਾਈ ਦੇਖੋ ਤਾਇਆ ਜੀ ਘੁੰਮਦੇ, ਰਾਜੂ ਬਾਈ ਦਾ ਡੈਡੀ, ਤੇ ਇੱਧਰ ਵਿੱਕੀ ਬਾਈ ਵੀ ਕੱਖ ਵੱਢਣ ਆ ਗਿਆ। ਇਹ ਹੁਣ ਬਾਈ ਕੱਖ ਆ ਜਿਹੜੇ ਬਰਸੀਨ ਹੈ, ਸੁਬਾਹ ਸੁਬਾਹ ਹੀ ਵੱਢ ਹੁੰਦਾ, ਸ਼ਾਮ ਨੂੰ ਤਾਂ ਕੈੜਾ ਜਿਹਾ ਹੋ ਜਾਂਦਾ। ਆਹੋ, ਸਵੇਰ ਦਾ ਕੰਮ ਕਹਿੰਦੇ ਸਾਜਰੇ ਸਾਜਰੇ ਨਿਬੇੜਨਾ। ਤਿਆਰ ਆ ਗਈ ਬਾਈ ਤੂੜੀ ਬਣਨ ਤੇ। ਚਲੋ ਚੱਲੀ ਜਾਂਦਾ ਕੰਮ। ਆ ਲਓ। ਹਾਂਜੀ, ਸੁਬਾਹ ਸੁਬਾਹ ਹੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹ ਟਾਈਮ ਨਰਮ ਹੁੰਦਾ ਬਸ, ਹਾਂ, ਸ਼ਾਮ ਨੂੰ ਥੋੜਾ ਪੱਕੜ ਜਿਹਾ ਹੋਇਆ ਪਿਆ, ਹੁਣ ਸ਼ਾਮ ਨੂੰ ਕੈੜਾ ਹੋ ਜਾਂਦਾ।
ਵੱਢਣ ਨੂੰ ਹਨਾ, ਅਖੀਰ ਚੱਲਦਾ ਨਾ ਟਾਈਮ ਇਹਦਾ।
ਹੁਣ ਤਾਂ ਗੁੱਸਾ ਚੜਦਾ ਇਹਨੂੰ ਦੇਖ ਕੇ, ਮੱਕੀ ਨੂੰ ਦੇਖ ਕੇ ਖੁਸ਼ੀ ਜੀ ਹੁੰਦੀ ਵੀ ਮੱਕੀ ਵੀ ਹੁੰਦੀ ਹੈ।
ਹੂੰ। ਮੱਕੀ ਨੂੰ ਲੱਗ ਜੂ।
ਜੇ ਮੱਕੀ ਨਾ ਹੁੰਦੀ ਫਿਰ ਇਹਦੇ ਨਾਲ ਸਾਰੀ ਜਾਣਾ ਤਾਂ ਔਖਾ ਸੌਖਾ ਵੀ ਚੱਲ ਸਾਰ ਲਈਏ।
ਹੂੰ।
ਹੁਣ ਆਏ ਵੀ ਇਹਨੂੰ ਯਾਦ ਨਾ ਤੇਰੇ
ਚੱਲ ਵੱਢ ਲਾ ਪੰਜ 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 ਸੱਤ ਦਿਨ ਚ ਲੱਗ ਜਾਣਾ ਤੇਰਾ ਸਿਰੇ।
ਇਹਨਾਂ ਨੂੰ ਮੱਕੀ ਹੋ ਜਾਣੀ ਲੱਕ ਲੱਕ ਥਾਣ ਚੱਲ ਇਹਨੂੰ ਵਾਢਾ ਲਾ ਜਾਣਾ।
ਹੂੰ। ਆ ਬਾਈ ਲਾਗ ਪਰ ਮੱਕੀ ਖੜੀ, ਹਲੇ ਛੋਟੀ ਹੈ, ਆਲੇ ਦੁਆਲੇ ਬੜੀਆਂ। ਇੱਧਰ ਆ ਰਾਜੂ ਬਾਈ ਦੀ ਮੱਕੀ।
ਮਸ਼ੀਨਾਂ ਦਾ ਇੱਕ ਗੱਲ ਹੈ, ਮਸ਼ੀਨਾਂ ਦਾ ਤਾਂ ਦਾ ਸੁੱਖ ਬਹੁਤ ਹੋ ਗਿਆ, ਕੋਈ ਦਾਣਾ ਰਹਿੰਦਾ ਨਹੀਂ ਮੱਕੀ ਦਾ, ਸਾਰੀ ਮੱਕੀ ਜੰਮੂਗੀ ਜਿਹੜਾ ਬੀਜ ਪੈ ਗਿਆ।
ਹੂੰ। ਬਰਾਬਰ ਜੰਮਦੀ ਆ। ਹੂੰ।
ਦੂਜੀ ਤਾਂ ਆਪਣੀ ਜਿਹੜੀ ਛਿੱਟੇ ਨਾਲ ਬੀਜਦੇ ਆ ਉਹਦਾ ਤਾਂ ਕੋਈ ਦਾਣਾ ਡੂੰਘਾ ਚੱਲ ਗਿਆ ਉਹ ਵੀ ਵਿੱਚੇ ਰਹਿ ਜਾਂਦਾ, ਜਿਹੜਾ ਉੱਪਰ ਰਹਿ ਗਿਆ ਉਹ ਵੀ,
ਹੂੰ। ਹੂੰ।
ਇਹ ਸਾਰੀ ਉਹ ਜੰਮ ਜਾਂਦੀ ਕੱਲਾ ਕੱਲਾ ਦਾਣਾ। ਪਰ ਜੇ ਇਹਦਾ ਸਮਾਂ ਮੰਗਿਆ ਇਹ ਵੀ ਹੋ ਗਈ, ਬੀਜ ਵੀ ਕਿੱਥੇ ਜਾ ਰਹੇ,
ਸਹੀ ਗੱਲ। ਹਾਂ, ਬੀਜ ਵੀ ਚਾਰ ਸੌ ਰੁਪਏ ਕਿੱਲੋ ਆ ਲਗਭਗ ਮੈਨੂੰ ਲੱਗਦੀ।
ਤੇ ਉਹੀ ਕਹਿਣਾ ਕਿੱਥੇ ਜਾ ਰਿਹਾ ਕੰਮ।
ਹੂੰ।
ਚਲੋ
ਦਾਤ ਨਾਲੇ ਚੱਲਦਾ ਕੰਮ ਹੁਣ।
ਉਹ ਉਲਝਿਆ ਹੋਇਆ ਜ਼ਿਆਦਾ, ਦਾਤੀ ਨਾਲ ਲੋਟ ਨਹੀਂ ਆਉਣਾ ਕੰਮ, ਕੋਈ ਡੱਕੇ ਉੱਧਰ ਨੂੰ ਕਰਕੇ ਕੋਈ ਉੱਧਰ ਨੂੰ ਕਰਕੇ, ਉਹਦੇ ਕਰਕੇ ਫਿਰ
ਹੂੰ। ਲੋ ਬਾਈ, ਇੱਕਣਾ ਹੀ ਸੁਬਾਹ ਸੁਬਾਹ ਚੱਲੀ ਜਾਂਦੇ ਕੰਮ, ਸਾਰੇ ਹੀ ਨਿਕਲੇ ਖੇਤਾਂ ਦੇ ਬਾਹਰ ਨੂੰ।
ਦਾਤ ਨਾਲ ਕੰਮ ਉਹਦਾ ਕੰਮ ਸਾਜਰੇ ਸਾਜਰੇ ਹੀ, ਨਾਲੇ ਜੋਬ ਵੀ ਹੋ ਜਾਂਦੀ ਥੋੜ੍ਹੀ ਬਹੁਤੀ, ਨਾਲੇ ਕੰਮ ਗੇੜ 'ਚ ਆ ਜਾਂਦਾ ਹੁਣ।
ਹੂੰ। ਸਹੀ ਗੱਲ ਆ। ਲੋ।
ਨਾਲੇ ਤੂੜੀ ਵਾਲੀ ਮਸ਼ੀਨ ਲੱਗਣੀ ਹੈ ਸ਼ਾਮ ਨੂੰ, ਉਹਦੇ ਕਰਕੇ ਫਿਰ ਵੀ ਸ਼ਾਮ ਨੂੰ ਕੰਮ ਨਹੀਂ ਹੋਣਾ ਹੈਗਾ, ਉੱਧਰੇ ਫਸੇ ਪਏ ਰਹਿ ਜਾਣਾ।
ਅੱਛਾ। ਹੂੰ।
ਹੁਣ ਡੰਗਰਾਂ ਦਾ ਮਸ਼ੀਨ,
ਉਹਦਾ ਫਿਰ ਨੱਠ ਭੱਜ ਆ, ਟਰਾਲੀ ਫਟਾ ਦੀ ਫਟ ਆਉਣੀ ਆ ਘਰ ਨੂੰ, ਉਹਨਾਂ ਨੂੰ ਜਾਂਦੇ ਨੂੰ ਉਹਨੇ ਭਰ ਦੇਣੀ।
ਹਾਂ ਉਹਦਾ ਰਸਤੇ ਕਰਕੇ ਰੋਕਿਆ ਵਾ, ਜਿਹੜਾ ਪਾਈਪ ਲਾਈਨ ਪੱਟੀ ਵੀ ਆ ਉਹਦੇ ਕਰਕੇ ਮਸ਼ੀਨ ਰੋਕੀ ਹੋਈ ਆ
ਹੂੰ। ਹੂੰ।
ਵੀ ਇੱਕ ਵਾਰ ਉਹ ਸਿਰੇ 'ਤੇ ਲੱਗ ਜਾਵੇ ਤੂੜੀ ਆਉਣੀ ਇੱਥੇ ਨੂੰ।
ਸਹੀ ਗੱਲ ਆ। ਚਲੋ।
ਤਾਂ
ਲੋ ਬਾਈ, ਚੱਲ ਰਿਹਾ ਪਾਈਪ ਲਾਈਨ ਦਾ ਕੰਮ। ਆ ਆਪਣੀ ਪਿੰਡ ਵਾਲੀ ਮੋਟਰ ਤੇ ਹੁਣ ਆ ਗਈ ਉਰੇ ਖਦਾਈ ਆਪਣੇ ਪੈਪ ਕੋਲ। ਮੈਂ ਵੀ ਆ ਗਿਆ ਕੋਲ, ਪਰ ਆਹ ਬਾਈ ਬੈਠਾ ਜੱਦਾ ਹੀ ਇੱਥੇ ਹੀ ਦੇਖ ਰਿਹਾ ਵੀ ਕਿਤੇ ਪੈਪ ਪਰ ਟੱਕ ਨਾ ਲੱਗ ਜਾਵੇ। ਪੈਪ ਲੱਭ ਗਿਆ ਬਾਈ?
ਪੈਪ ਲੱਭ ਗਿਆ ਜੀ।
ਲੱਭਿਆ ਬਹੁਤ ਹਿੰਮਤ ਨਾਲ ਹਨਾ।
ਬਹੁਤ ਹਿੰਮਤ ਨਾਲ, ਹਾਂਜੀ। ਇਹ ਚੀਜ਼ ਦੇਖਣੀ ਪੈਂਦੀ ਹੈ ਨਾ, ਇਹਦੇ ਨਾਲ ਟਾਈਮ ਹੈ ਆਪਣਾ ਪਹਿਲਾਂ ਹੀ ਆਪਣਾ ਬਚਾ ਕੇ ਕਰ ਲਓ।
ਆਹ ਲਾ। ਹਾਂ, ਮੇਰੀ ਗੱਲ ਸੁਣ ਲੈ, ਚਾਲੀ ਪਿੰਡ ਟੱਪ ਕੇ ਤੁਹਾਨੂੰ ਹੀ ਥੋੜ੍ਹਾ ਯਾਦ ਕਰਦੇ ਸੀ, ਇਹੀ ਗੱਲ ਕਰਕੇ ਯਾਦ ਕਰਦੇ ਆ।
ਗੱਲ ਪੱਕੀ ਹੈ, ਇਹੀ ਗੱਲ ਕਰਕੇ ਕੰਮ ਵਧੀਆ ਹੋਊਗਾ ਤਾਂ ਹੀ ਯਾਦ ਕਰੂਗੀ।
ਬਾਈ ਇਹਨਾਂ ਦਾ ਕੰਮ ਪੱਕਾ ਕੰਮ ਹੈ ਬਾਈ ਤੁਹਾਡਾ ਇਹ, ਹੈ ਨਾ?
ਪੱਕਾ ਕੰਮ।
ਪਾਈਪ ਲਾਈਨ ਦਾ ਹੀ। ਨੰਬਰ ਕਿੰਨਾ ਤੁਹਾਡਾ ਭਲਾ?
ਨੰਬਰ ਅੱਗੇ ਤੋਂ ਕਿੰਨਾ ਤਾਂ ਅਠਾਨਵੇਂ।
ਅਠਾਨਵੇਂ ਸੱਤ ਸੌ ਪੱਚੀ ਸਤਵੰਜਾ ਪੰਜ ਸੌ ਇਕਾਹਠ ਵੀਰੇ।
ਹਾਂ, ਦੁਬਾਰਾ ਬੋਲ ਦੇ ਬਾਈ।
ਅਠਾਨਵੇਂ ਸੱਤ ਸੌ ਪੱਚੀ ਸਤਵੰਜਾ ਪੰਜ ਸੌ ਇਕਾਹਠ।
ਲੈ ਬਾਈ, ਆਹ ਇਹਨਾਂ ਦਾ ਨੰਬਰ। ਇਹ ਵੀਰਾਂ ਦਾ ਕੰਮ ਹੈ ਪ੍ਰੋਪਰ ਪਾਈਪ ਲਾਈਨ ਦਾ ਹੀ, ਕਿਉਂਕਿ ਸਾਡੇ ਪਹਿਲਾਂ ਵੀ ਇਹਨਾਂ ਨੇ ਬਾਈਆਂ ਨੇ ਕੰਮ ਕਰਿਆ ਤਾਂ ਦੁਬਾਰਾ ਤੋਂ ਫੇਰ। ਤੇ ਇੱਕ ਹੋਰ ਆ ਗੱਲ ਬਾਈ, ਆਉਂਦੇ ਤੁਸੀਂ ਇੱਕ ਦੇ ਪਾਈਪ ਲੱਭ ਦੱਬਣਾ ਪਾਈਪ ਲਾਈਨ, ਪੰਜ ਚਾਰ ਘਰਾਂ ਨੂੰ ਵਿਹਲਾ ਕਰ ਜਾਂਦੇ ਆ, ਹਨਾ?
ਹਾਂਜੀ ਹਾਂਜੀ।
ਹਾਂ, ਸਹੀ ਗੱਲ ਹੈ।
ਇਹ ਹੈ। ਦੇਖੀ ਬਾਈ ਕਹਿੰਦਾ ਕਹੀ।
ਪੈਪ ਪਵਾਓ ਜੀ ਪੋਲੋ ਸ਼੍ਰੀ ਦੇ, ਇੱਕ ਨੰਬਰ ਪੈਪ ਹੈ ਪੋਲੋ ਸ਼੍ਰੀ ਦੇ।
ਅੱਛਾ, ਹਾਂ,
ਦੁਕਾਨ ਹੈ ਆਪਣੀ ਮੀਆਂਪੁਰ ਰੋਪੜ ਕੋਲ।
ਅੱਛਾ, ਠੀਕ ਆ, ਹਾਂ,
ਹਾਂਜੀ, ਜ਼ਿਮੀਦਾਰਾ ਪੈਪ ਸਟੋਰ।
ਅੱਛਾ, ਠੀਕ ਆ।
ਹਾਂ, ਪੋਲੋ ਸ਼੍ਰੀ ਵਧੀਆ ਕੰਪਨੀ ਹੈ, ਇੱਕ ਨੰਬਰ ਕੰਪਨੀ। ਪੋਲੀ ਪੋਲੀ ਸ਼੍ਰੀ, ਪੋਲੀ ਸ਼੍ਰੀ।
ਹੂੰ। ਯਾਰ ਇੱਕ ਹੋਰ ਗੱਲ ਹੈ, ਪੈਪ ਆਪਾਂ ਅੱਛਾ ਜੇਸੀਬੀ ਵਾਲਿਆਂ ਨੂੰ ਪਹਿਲਾਂ ਦਿਖਿਆ ਨਹੀਂ, ਨਹੀਂ ਉਹਨੇ ਪਟਾਈ ਕਰ ਦੇਣੀ ਦਿਖਾ ਸੀ ਨਾ ਹੋਰ ਹੈਂ।
ਹਾਂ, ਕਟਾਈ ਕਰਦਾ ਨਹੀਂ ਸੀ ਨਾ।
ਚਲੋ
ਠੀਕ ਹੈ ਵੀਰੇ, ਇਹਦੇ 'ਚ ਆਪਣੀ ਸੇਫਟੀ ਹੈ ਜੀ।
ਹਾਂ, ਇਹਦੇ 'ਚ ਆਪਣੀ ਸੇਫਟੀ ਹੈ ਬਾਈ।
ਨਹੀਂ ਫਿਰ ਪੈਪ ਭੰਨ ਦੇਣਾ, ਫਿਰ ਨੁਕਸਾਨ ਹੋਣਾ ਦਾ ਜ਼ਿਆਦਾ।
ਹੂੰ। ਚੱਲ ਹੁਣ ਮੈਂ ਤਾਂ ਕੁਛ ਕਹਿ ਵੀ ਨਹੀਂ ਤਾਂ ਸਕਦਾ, ਮੇਰਾ ਮਾਮਾ ਲੱਗਦਾ ਭਾਈ ਇਹ, ਮੇਰੇ ਨਾਨਕਿਆਂ ਤੇ ਲੱਗਦਾ ਬਾਈ। ਹਾਂ, ਠੀਕ ਹੈ, ਹਾਂ, ਲੈ ਕੇ ਕਿਆ ਜਾਣਾ ਬਾਈ ਇੱਥੇ ਤੇ, ਗਲਤੀ ਇਨਸਾਨ ਤੇ ਹੀ ਹੁੰਦੀ ਆ।
ਨਾ ਨਾ, ਠੀਕ ਹੈ ਗੱਲ। ਨਾ ਨਾ, ਸਹੀ ਗੱਲ ਹੈ।
ਹਾਂਜੀ, ਸਹੀ ਗੱਲ ਹੈ ਜੀ।
ਹੂੰ। ਤੇ ਬਾਕੀ ਬਾਈ ਰਾਹ ਦੇ ਵਿੱਚ ਬਹੁਤ ਸਾਡੇ ਤੁਹਾਨੂੰ ਪਤਾ ਹੈ ਮਿਹਨਤ ਕਰਨੀ ਪਈ ਹੈ ਨਾ, ਹਰੇਕ ਦੋ ਕਿੱਲਿਆਂ ਪਰ ਪਾਈਪ ਲਾਈਨ ਦਾ ਬੋਈ ਵੀ ਹੈ ਨਾ ਪਈ ਚ।
ਪੱਕੀ ਗੱਲ ਹੈ। ਕਈ ਜਗ੍ਹਾ ਹਰੇਕ ਰੇਕ ਘੱਟੋ ਘੱਟ ਚਾਰ ਚਾਰ ਜਗ੍ਹਾ ਕੰਮਾਂ ਕਰਿਆ ਏ,
ਹੂੰ। ਚਾਰ ਚਾਰ ਜਗ੍ਹਾ ਗਾਹਾਂ ਹੋਰ ਆ।
ਚਾਰ ਜਗ੍ਹਾ ਹੋਰ ਹੋਊਗਾ।
ਹਾਂ, ਠੀਕ ਨੇ।
ਟਾਈਮ ਲੰਬੀ ਵੀ ਬਹੁਤ ਹੈ ਨਾ।
ਲੈ ਲੰਬੀ ਬਹੁਤ ਆ, ਸਤਾਰਾਂ ਕਿੱਲਿਆਂ ਦੀ, ਅਠਾਰਾਂ ਕਿੱਲਿਆਂ ਦੀ।
ਅਠਾਰਾਂ ਅਠਾਰਾਂ ਨੱਬੇ ਪੈਪ ਹੋ ਗਿਆ।
ਇੱਕ ਸੌ
ਹੂੰ।
ਟੋਟਲ ਇੱਕ ਸੌ ਨੱਬੇ ਪੈਪ ਹੋ ਗਏ ਆਪਣੇ ਪਿੰਡ ਜੀ।
ਚੱਲ ਬਾਈ, ਆਉਂਦੀਆਂ ਪੀੜ੍ਹੀਆਂ ਤੱਕ ਬੰਦੇ ਦੇਖੂਗੇ ਵੀ ਕਿੱਥੇ ਮੋਟਰ ਕਿੱਥੇ ਪਾਣੀ ਨਿਕਲਦਾ ਹੈਂ।
ਕਿੱਥੇ ਪਾਣੀ ਮੋਟਰ ਉੱਥਾ ਲਾ ਦੇਣੀ, ਠੀਕ ਨੀ?
ਹਾਂ, ਇਹ ਹੈ ਜਿਹੜੇ ਖੇਤ 'ਚ ਨੱਕਾ ਉੱਥੇ ਮੋਟਰ ਲਾ ਦੇਣੀ ਹੈਂ।
ਉੱਥਾ ਮੋਟਰ ਲਾ ਦੇਣੀ, ਸੋਚਿਆ ਇੱਥਾ ਦੱਬਣੀ, ਪਾਣੀ ਉੱਥਾ ਜਾਊ।
ਵੈਸੇ ਬਾਈ ਤੁਹਾਡੇ ਕੋਲ ਵੇਲ ਬੂਲ ਤਾਂ ਰਹਿੰਦਾ ਨਹੀਂ ਹੋਣਾ?
ਬੇਲ ਕਿੱਥੇ ਹੁਣ ਬਾਈ, ਬਹੁਤ ਔਖਾ ਹੁਣ ਤਾਂ ਲੁਕਣਾ ਹੀ ਪੈਂਦਾ।
ਅੱਛਾ, ਹਾਂ,
ਬਾ ਗਾਹਕ ਨੂੰ ਦੇਖ ਕੇ ਉਧਰ ਨੂੰ ਜਾਣਾ ਪੈਂਦਾ ਵੀ ਕਿਆ ਕਰੀਏ। ਅਗਲਾ ਕਹਿੰਦਾ ਆਓ, ਅਗਲੇ ਨੂੰ ਟਾਈਮ ਦਿੰਦੇ ਆ, ਕਹਿੰਦਾ ਟਾਈਮ, ਅਗਲਾ ਟਾਈਮ ਕਹਿੰਦਾ ਸਾਡੇ ਕੋਲ
ਜਿੱਕਣਾ ਬੱਦਲ ਹੋਏ ਤਾਂ ਕਮੈਨ ਵਾਲੇ ਲੁਕ ਜਾਂਦੇ ਵੀ ਜਿਹਦੀ ਵਾਰੀ ਲੱਗਣੀ ਉਹਦੀ ਉਹ ਲੱਗਣੀ, ਉਹ ਕੰਮ ਹੈ।
ਨੰਬਰ ਬੰਨੇ ਵੇ ਹੈ।
ਹੂੰ
ਸੌ ਬਹਾਨੇ ਮਾਰਨੇ ਪੈਂਦੇ।
ਅਗਲਾ ਜਦ ਤੱਕ ਕਰ ਸਬਰ ਕਰ ਲਵੇ ਠੀਕ ਹੈ, ਨਹੀਂ ਫਿਰ ਅਗਲੇ ਨੂੰ ਕਹਿੰਦਾ ਹੋਰ ਤੇ ਪਾ ਲਓ ਭਾਈ, ਹੋਰ ਬਥੇਰੇ ਹੈ।
ਹਾਂ, ਆਹ ਹੋਰ ਵੀ ਬੰਦੇ ਵਾਧੂ ਆ, ਠੀਕ ਨੀ। ਚਲੋ ਬਾਈ, ਆ ਗਿਆ ਉਧਰ ਪੈਪ ਦੇ ਕੋਲ, ਦੇਖੀ ਭਾਈ। ਬਾਕੀ ਦੋ ਡੇਢ ਫੁੱਟ ਵਾਲੀ ਬਾਗਟ ਚੱਲਦੀ ਹੈ ਨਾ।
ਡੇਢ
ਹੂੰ।
ਡੇਢ ਲਾ ਲਾ
ਡੇਢ ਹੋ ਜਾਂਦੀ ਹੈ ਇਹ, ਹੈ ਤਾਂ ਇੱਕ ਵਾਲੀ ਆਲੇ ਦੁਆਲੇ ਤਾਂ ਡੇਢ ਹੀ ਕਰ ਲੈਂਦੀ ਹੈ ਇਹ, ਮਾੜੀ ਜਦ ਕੱਢਦਾ ਉਹ।
ਆ ਲੈ ਬਾਈ, ਚੱਲ ਰਿਹਾ ਕੰਮ। ਚਲੋ ਬਾਕੀ ਬਾਈ ਮਿਹਨਤ ਹੈ ਹਨਾ, ਮਿਹਨਤ ਕਰੂੰਗੇ ਤਾਂ ਉਹਦਾ ਫਲ ਮਿਲੂਗਾ।
ਮਿਹਨਤ ਹੈ ਜੀ, ਕੰਮ ਬਹੁਤ। ਹੂੰ
ਹੁਣ ਚੈੱਕ ਕਦ ਕਰਾ ਦੇਣੀ? ਦੋ ਕੁ ਦਿਨ ਚ?
ਨਾ ਚੱਕ ਤਾਂ ਜਦ ਤੱਕ ਪੈਪ ਪਈ ਗਏ ਹੁਣ, ਜਦੋਂ ਤੱਕ ਪੱਟੀ ਪੈਪ ਪੈ ਜਾਣੇ ਅੱਜ ਚਲਾ ਦੇਣੀ, ਭਰ ਦੇਣੀ ਚੱਕਾ।
ਹਾਂ, ਅੱਛਾ, ਉਹ ਜਿਹੜਾ ਰਾਹ ਦੇ ਵਿੱਚ ਨੱਕਾ ਆਇਆ। ਠੀਕ,
ਤੇ ਨੌ ਦਸ ਕਿੱਲੇ ਦਾ ਹੋ ਗਏ ਇਹਨਾਂ ਦੇ, ਉੱਥੇ ਚਲਾ ਦੇਣੇ।
ਓਕੇ।
ਮੈਂ ਕਹਾਣੀ ਪੈ ਪੈ ਪੈਪ ਗੱਡੀ ਲੱਦੀ ਪਈ ਹੈ, ਆ ਰਹੀ ਹੈ।
ਹਾਂ ਬਸ ਚਲੋ ਠੀਕ ਆ ਬਾਈ। ਪੈਪ ਵੀ ਥੋੜ੍ਹੇ ਜਿਹੇ ਘੱਟ ਗਏ ਤੇ ਬਾਈ ਕਹਿੰਦਾ ਵੀ ਤਾਂ ਕਰਕੇ ਫਿਰ ਇੱਧਰ ਯੁੱਧ ਚੱਲ ਪਿਆ। ਚਲੋ ਇਹ ਵੀ ਜ਼ਰੂਰੀ ਤਾਂ ਨਹੀਂ, ਉਹ ਉੱਥੇ ਕਨੈਕਸ਼ਨ ਰਹਿ ਗਿਆ ਤਾਂ ਉੱਥੇ ਤੇ ਬਾਈ ਜਾਣਾ ਉਹ ਮੋਟਰ ਪਰ, ਉੱਥੇ ਟਰਾਲਿਆਂ ਕੋਲ ਮਲਕੀਤ ਬਾਈ ਦੀ ਮੋਟਰ ਪਰ।
ਅੱਛਾ
ਆ ਲਓ।
ਹੁਣ ਸੀਜ਼ਨ ਹੈ, ਮਸ਼ੀਨ ਦਾ ਕੰਮ ਹੈ, ਬਿਨਾਂ ਸੀਜ਼ਨ ਤੇ ਹੱਥਾਂ ਨਾਲ ਪੜ ਦਿੰਦੇ ਸੀ।
ਹੂੰ ਹਾਂ ਤੇਰੇ ਤੇਰੇ ਮੰਨ ਕੇ ਗੱਲਬਾਤ।
ਅੱਜ ਤੇ ਹਫਤਾ ਪਹਿਲਾਂ ਚਾਰ ਚਾਰ ਪੰਜ ਲਾਈਨਾਂ ਪਾਤੀਆਂ ਹੱਥਾਂ ਨਾਲੇ ਪਾਈਆਂ।
ਹੂੰ ਚੱਲ ਉਹੀ ਆ, ਮਸ਼ੀਨ ਵਾਲੇ ਪੈਸੇ ਬਚ ਜਾਂਦੇ।
ਹਾਂ, ਮਸ਼ੀਨ ਵਾਲੇ ਪੈਸੇ ਬਚ ਜਾਂਦੇ, ਉਹਦੇ 'ਚ ਸਾਨੂੰ ਜ਼ਿਆਦਾ ਫਾਇਦਾ ਹੁੰਦਾ।
ਹਾਂ, ਮਸ਼ੀਨ ਵਾਲਿਆਂ ਨੇ ਜਿਹੜੇ ਦੇਣੇ। ਹਾਂ, ਹੁਣ ਤੁਹਾਨੂੰ ਵੀ ਕਾਹਲੀ ਆਇਆ, ਸਾਨੂੰ ਕਾਹਲੀ ਆਇਆ ਵੀ ਖੇਤ ਵਿਹਲੇ ਆ ਹਨਾ।
ਖੇਤ ਵਿਹਲੇ ਹੈ।
ਠੀਕ ਨੀ ਲੈ ਬਾਈ। ਲੋ ਜੀ, ਦੁਬਾਰਾ ਤਾਂ ਫੇਰ ਪਹੁੰਚ ਗਏ ਮੰਡੀ ਚਾਚਾ ਜੀ ਦੀ ਕਣਕ ਲੈ ਕੇ। ਤੇ ਬਾਈ ਚੱਲ ਪਿਆ ਪੱਖਾ। ਦੇਖ ਲਓ ਬਈ ਕਿੰਨੇ ਬੰਦੇ ਪੱਖੇ ਨੇ ਵਿਹਲੇ ਕਰੇ ਆ। ਨਹੀਂ ਬਾਈ ਅੱਗੇ ਹੱਥਾਂ ਵਾਲੇ ਪੱਖੇ ਚੱਲਦੇ ਤੇ, ਸੋ ਹੁਣ ਤਾਂ ਬਿਜਲੀ ਵਾਲਾ ਪੱਖਾ ਹੈ। ਚਲੋ ਸਫਾਈ ਵੀ ਹੁਣ।
ਮਾਰੂ ਮਾਰ ਕੰਮ।
ਉਹ ਦੇਖੋ ਬਾਈ, ਇੱਕਣਾ ਕਣਕ ਗੇਰੀ ਜਾਂਦਾ ਤੇ ਪਰ ਟੋਟੇ ਹੀ ਪਈ ਜਾਂਦੇ ਹਲੇ, ਟੋਟਿਆਂ 'ਚ ਤੇ ਜੀ ਕਣਕ। ਹਾਂ ਲਓ। ਬਾਕੀ ਬਾਈ ਜਿਹੜੀ ਮਾੜੀ ਕਣਕ ਆ ਉਹ ਥੱਲੇ ਗਿਰਦੀ ਆ, ਵਧੀਆ ਕਣਕ ਆਉਂਦੀ ਆ ਇੱਧਰ। ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦਾ। ਆ ਲਓ, ਆਏ ਬਾਈ ਕਣਕ ਵਧੀਆ। ਤੇ ਉੱਪਰ ਪੱਖੇ ਦੇ ਕਰਦੇ ਕਰਦੇ ਢੇਰੀ। ਹਾਂ ਬਾਈ ਟੋਟਾ ਇੱਕ ਨਾ ਢੇਰੀ ਹੋਈ ਜਾਂਦਾ। ਬਾਕੀ ਮਾੜੀ ਮੋਟੀ ਜਿਹੜੀ ਬਰੀਕ ਆ ਜੀ ਉਹ ਪੱਖਾ ਚੱਕ ਕੇ ਇੱਧਰ ਗੇਰੀ ਜਾਂਦਾ। ਆਹੋ, ਬਾਕੀ ਇੱਧਰ ਬਾਈ ਸੋਨੇ ਵਰਗਾ ਦਾਣਾ ਨਿਕਲਦਾ। ਆਹ ਲਓ। ਲੋ ਬਈ ਲੱਗਿਆ ਵਾ ਨੰਬਰ। ਚੱਲਦਾ ਕੰਮ ਬਾਈ, ਅਨਾਜ ਮੰਡੀ ਹੈ ਆਪਣਾ ਇਹ। ਆ ਲਓ, ਅਖੀਰ ਦੇ ਵਿੱਚ ਕੰਮ ਚੱਲ ਰਿਹਾ ਜੀ। ਕਿਣੀਆਂ ਜਿਹੀਆਂ ਪਈਆਂ ਪਰਸੋਂ ਸੋ ਦੇ ਕਰਕੇ ਅਨਾਜ ਸਾਰਾ ਹੀ ਢਕਿਆ ਵਾ। ਤੇ ਇੱਧਰ ਆ ਗਈ ਬਾਈ ਦੂਈ ਮੰਡੀ, ਜਿਹੜੀ ਸਬਜ਼ੀ ਮੰਡੀ ਰਾਤ ਨੂੰ ਆਉਂਦੇ ਆ ਰੋਪੜ ਲੈ ਕੇ ਸਬਜ਼ੀ। ਆਹ ਹੈ ਬਾਈ, ਚਲੋ ਚੱਲ ਰਿਹਾ ਜੀ ਕੰਮ।
ਲੋ ਬਾਈ, ਕੰਮ ਹੋ ਗਿਆ ਗੇਟ 'ਚ, ਥੋੜ੍ਹਾ ਜਿਹਾ ਰਹਿ ਗਿਆ। ਤੇ ਉੱਧਰ ਲੱਗ ਗਿਆ ਢੇਰ, ਬੰਦੇ ਥੱਕ ਗਏ ਬਾਈ। ਆ ਲਓ, ਸਾਰੇ ਥੱਕ ਜਾਂਦੇ ਜਿਹੜੇ। ਫਿਰ ਸ਼ਾਮਾਂ ਦੇ ਵਿੱਚ ਇੱਧਰ ਬੀਬੀਆਂ ਬੈਠੀਆਂ ਬਾਈ, ਇੱਕਣਾ ਹੀ ਆ, ਰਲ ਮਿਲ ਕੇ ਕੰਮ ਚੱਲੀ ਜਾਂਦਾ। ਕੁਆਂਟਲ ਡੇਢ ਕੁਆਂਟਲ ਕਣਕ ਰਹਿ ਗਈ ਜੀ। ਚਲੋ ਅੱਜ ਮੌਸਮ ਵੀ ਠੀਕ ਆ। ਤੇ ਬਾਕੀ ਉਹ ਬਾਈ ਟਰੈਕਟਰ ਆ ਗਿਆ ਹੁਣ। ਹਾਂ, ਇੱਕਣਾ ਪੱਖੇ ਪੱਤੇ ਚੱਲੀ ਜਾਂਦਾ, ਬਾਕੀ ਤੁਸੀਂ ਦੇਖਦੇ ਹੋ। ਲੋ ਬਾਈ, ਲੱਗ ਗਿਆ ਕੰਡਾ, ਤੁਲ ਗਈ ਤੇ ਇੱਧਰ ਰੱਖ ਹੋ ਰਹੀ ਹੈ। ਇੱਕਣਾ ਬਾਈ ਦੋ ਤਿੰਨ ਜਾਣੇ ਦਾ ਕੰਮ ਹੈ, ਤਾਂ ਹੁਣ ਮੰਡੀ 'ਚ ਕਹਿੰਦੇ ਵਿਹਲੇ ਆ, ਨਹੀਂ ਕੰਮ ਸੁਪਰ ਫਾਸਟ ਚੱਲਦਾ ਹੁੰਦਾ, ਹੁਣ ਚੱਲਦਾ ਹੌਲੀ ਹੌਲੀ। ਦੇਖੋ ਬਾਈ, ਇੱਕਣਾ ਬੋਰੀ 'ਚ ਪੈਣਾ, ਸਿੱਧਾ ਹੀ ਬੰਦੇ ਨੇ ਕੰਡੇ ਪਰ ਲਿਆਉਣੀ। ਕਿੱਥੇ ਗਈ ਤੇਰੀ ਕੌਲੀ?
ਕਿਆ?
ਲੋ ਬਾਈ, ਬੋਰੀ ਫੇਰ ਹੇਠਾਂ ਤੇ ਪੱਟੀ ਵੀ ਆ ਗਈ ਮੜੀ ਜੀ।